ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਗੋਜਰੀ ਮਹੱਲਾ ਪੰਜਵਾ। ਮਾਤ ਪਿਤਾ ਭਾਈ ਸੁਤ ਬੰਧਪ, ਤਿਨ ਕਾ ਬਲ ਹੈ ਥੋਰਾ। ਅਨਕ ਰੰਗ ਮਾਇਆ ਕੇ ਪੇਖੇ, ਕਿਛ ਸਾਥ ਨ ਚਾਲੈ ਭੋਰਾ। ਮਾਤ ਪਿਤਾ ਭਾਈ ਸੁਤ ਬੰਧਪ, ਤਿਨ ਕਾ ਬਲ ਹੈ ਥੋਰਾ। ਅਨਕ ਰੰਗ ਮਾਇਆ ਕੇ ਪੇਖੇ, ਕਿਛ ਸਾਥ ਨ ਚਾਲੈ ਭੋਰਾ। ਠਾਕੁਰ ਤੁਝ ਬਿਨ ਆਹੇ ਨ ਮੋਰਾ। ਮੋਹਿ ਅਨਾਥ ਨਿਰਗੁਣ ਗੁਣ ਨਾਹੀ, ਮੈਂ ਆਹਿਓ ਤੁਮਰਾ ਤੋਰਾ। ਰਹਾਉ। ਬਲ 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 ਚਰਨ ਤੁਮਾਰੇ, ਈਹਾ ਊਹਾ ਤੁਮਾਰਾ ਜੋਰਾ।
ਸਾਧ ਸੰਗ ਨਾਨਕ ਦਰਸ ਪਾਇਓ, ਬਿਨਸਿਓ ਸਗਲ ਨਿਹੋਰਾ। ਬਲ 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 ਚਰਨ ਤੁਮਾਰੇ, ਈਹਾ ਊਹਾ ਤੁਮਾਰਾ ਜੋਰਾ। ਸਾਧ ਸੰਗ ਨਾਨਕ ਦਰਸ ਪਾਇਓ, ਬਿਨਸਿਓ ਸਗਲ ਨਿਹੋਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੋਜਰੀ ਮਹੱਲਾ ਪੰਜਵਾਂ। ਮਾਤ ਪਿਤਾ ਭਾਈ ਸੁਤ ਬੰਧਪ, ਤਿਨ ਕਾ ਬਲ ਹੈ ਥੋਰਾ। ਅਨਿਕ ਰੰਗ ਮਾਇਆ ਕੇ ਪੇਖੇ, ਕਿਛ ਸਾਥ ਨਾ ਚਾਲੈ ਭੋਰਾ।